ਕੌਡੀ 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 ਕੌਡੀ।
ਪੱਕਾ ਨਾਂ ਸੁਖਜਿੰਦਰ ਸਿੰਘ ਹੈ ਮੇਰੇ ਵੀਰੋ, ਸਰਦਾਰ ਅਜਮੇਰ ਸਿੰਘ ਸੰਧੂ ਦਾ ਪੁੱਤ ਹੈ ਮੇਰੇ ਵੀਰੋ, ਧਨੌਲੇ ਵਾਲਾ ਕਾਲਾ। ਲੈ ਵੀ ਕਾਲੇ, ਅਮਰੀਕਾ ਤੋਂ ਆਸਟ੍ਰੇਲੀਆ ਆਉਣ ਲਈ ਤੇਰਾ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ।
Thank you ਬਾਈ ਬਹੁਤ ਬਹੁਤ।
ਤੇ ਇਹ ਦੱਸਣਾ ਚਾਹੁੰਦਾ, ਸਭ ਤੋਂ ਪਹਿਲਾਂ ਜਿੱਥੇ ਤੱਕ ਸਾਨੂੰ ਯਾਦ ਹੈ, ਜਿਹੜਾ ਤੇਰਾ ਪਹਿਲਾ ਵਿਦੇਸ਼ੀ ਟੂਰ ਸੀਗਾ ਉਹ ਯੂਰਪ ਦਾ ਸੀਗਾ, ਉਸ ਤੋਂ ਬਾਅਦ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ ਤੱਕ ਖੇਡੇ ਹੈ। ਤੇ ਇਹ ਦੱਸ ਵੀ ਤੈਨੂੰ ਆਸਟ੍ਰੇਲੀਆ ਦੀ ਕਬੱਡੀ ਕਿੱਦਾਂ ਲੱਗੀ ਹੈ?
ਆਸਟ੍ਰੇਲੀਆ ਦੀ ਕਬੱਡੀ ਬਹੁਤ ਵਧੀਆ ਜੀ, ਦਰਸ਼ਕ ਬਹੁਤ ਪਿਆਰ ਕਰਦੇ ਆ ਤੇ ਬਹੁਤ ਵਧੀਆ ਖੇਡ ਲੱਗਦਾ ਖੇਡ ਕੇ ਇੱਥੇ ਜੀ।
ਇੱਥੋਂ ਦੇ ਪ੍ਰਮੋਟਰਾਂ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਮੋਟਰ ਵੀ ਬਹੁਤ ਵਧੀਆ ਜੀ, ਤੇ ਜਿੱਦਾਂ ਖੇਡ ਕੇ ਉਰੇ ਚੰਗਾ ਲੱਗਦਾ ਜੀ, ਬਹੁਤ ਵਧੀਆ। ਹਾਂਜੀ।
ਇੱਥੇ ਖੇਡ ਕੇ ਚੰਗਾ ਲੱਗਦਾ ਹੈ। ਤੇ ਲੋਕਾਂ ਦਾ ਪਿਆਰ ਕਿੰਨਾ ਕੁ ਮਿਲਿਆ ਤੈਨੂੰ ਇੱਥੇ ਆਸਟ੍ਰੇਲੀਆ ਦੀ ਧਰਤੀ ਤੇ?
ਹਾਂਜੀ, ਉੱਦਾਂ ਜਿੱਥੇ ਕਬੱਡੀ ਹੁੰਦੀ ਆ ਦਰਸ਼ਕ ਸਾਰੇ ਪਿਆਰ ਕਰਦੇ ਆ, ਪਰ ਇੱਥੇ ਵੀ ਬਹੁਤ ਵਧੀਆ ਲੱਗਦਾ ਖੇਡ ਕੇ, ਬਹੁਤ ਪਿਆਰ ਕਰਦੇ ਆ ਜੀ, ਬਹੁਤ ਚੰਗਾ ਲੱਗਦਾ ਸਾਨੂੰ, ਇਹਨਾਂ ਕਰਕੇ ਖੇਡਦੇ ਜੀ।
ਬਾਕੀ ਮੁਲਕਾਂ ਦੀ ਕਬੱਡੀ ਦੇ ਨਾਲੋਂ ਆਸਟ੍ਰੇਲੀਆ ਦੀ ਕਬੱਡੀ ਦੇ ਵਿੱਚ ਤੁਸੀਂ ਕੀ ਫਰਕ ਦੇਖਦੇ ਹੋ?
ਕਬੱਡੀ ਦਾ ਸੇਮ ਹੀ ਆ ਜੀ, ਕਬੱਡੀ ਨੂੰ ਜਿਹੜੇ ਪਿਆਰ ਕਰਦੇ ਆ, ਜਿੱਥੇ ਵੀ ਕਬੱਡੀ ਹੁੰਦੀ ਆ ਤੇ ਸਾਨੂੰ ਖੇਡਣਾ ਵਧੀਆ ਲੱਗਦਾ ਜੀ, ਤੇ ਸਾਡੀ ਜੌਬ ਆਏ ਤੇ ਪਰਮਾਤਮਾ ਨੇ ਸਾਨੂੰ ਇਹ ਗੁਣ ਦਿੱਤਾ ਤਾਂ ਅਸੀਂ ਸੇਵਾ ਕਰਦੇ ਰਵਾਂਗੇ ਜੀ।
ਬਾਕੀ ਸਹੀ ਗੱਲ ਆ, ਗੁਰਦਿੱਤਾ ਕਹਿੰਦੇ ਵੀ ਕਬੱਡੀ ਦੀ ਸੇਵਾ ਕਰਦੇ ਰਵਾਂਗੇ। ਇੱਕ ਜੇ ਆਹ ਗੱਲ ਚੰਗੀ ਲੱਗੀ ਆ, ਜ਼ੋਰਦਾਰ ਤਾੜੀ ਮਾਰ ਦਿਓ ਵੀ ਕਬੱਡੀ ਦੀ ਅਸੀਂ ਸੇਵਾ ਕਰ ਰਹੇ ਹਾਂ ਯਾਰ।
ਤਾੜੀ ਮਾਰ ਦਿਓ ਜ਼ੋਰਦਾਰ।
ਬਹੁਤ ਬਹੁਤ ਧੰਨਵਾਦ ਕਾਲੇ।
ਲੈ ਵੀ ਸੰਧੂਆ, ਦੋ ਕਦਮ ਪਿੱਛੇ ਨੂੰ ਹੋਰ ਹੋ ਲਾ, ਉਹ ਖੜਾ ਬੁਰਜ ਖਲੀਫੇ ਜਿੱਡਾ ਮੁੰਡਾ ਜੱਗਾ ਚਿੱਟੀ ਵਾਲਾ। ਸੋਢੀ ਨੂੰ ਕਹੇ ਗੱਲਾਂ ਤੁਸੀਂ ਫੇਰ ਕਰਿਓ, ਪਹਿਲਾਂ ਦੋ ਸਵਾਲ ਅਸੀਂ ਨੇ ਜੱਗੇ ਕੋਲੋਂ ਪੁੱਛਣੇ ਆ। ਲੈ ਵੀ ਸਵਾਨਿਆ, ਛੇੜ ਕਹਾਣੀ।
ਲਵੀ ਸੋਢੀ ਸਾਹਿਬ, ਜੱਗੇ ਨੂੰ ਸਾਡੇ ਕੋਲੇ ਛੱਡ ਦਿਓ। ਜੱਗੇ, ਤੁਹਾਡਾ ਵੀ ਅੱਜ ਅਸੀਂ ਸੰਧੂ ਭਰਾ ਅੱਜ ਦੇ ਇਸ ਰੌਕ ਬੈਂਕ ਦੇ ਗਰਾਊਂਡ ਤੋਂ ਸਵਾਗਤ ਕਰਦੇ, ਤੁਹਾਨੂੰ ਜੀ ਆਇਆਂ ਨੂੰ ਆਖਦੇ ਆ। ਤੇ ਤੁਸੀਂ ਪੰਜਾਬ ਤੋਂ ਆ ਕੇ ਪੱਕੇ ਤੌਰ ਤੇ ਆਸਟ੍ਰੇਲੀਆ ਦੀ ਧਰਤੀ ਤੇ ਵਸ ਗਏ, ਤੁਹਾਨੂੰ ਪੰਜਾਬ ਚੰਗਾ ਲੱਗਦਾ ਜਾਂ ਹੁਣ ਆਸਟ੍ਰੇਲੀਆ ਚੰਗਾ ਲੱਗਦਾ? ਪਹਿਲਾਂ ਤਾਂ ਇਹ ਦੱਸੋ।
ਨਹੀਂ ਨਹੀਂ, ਆਪਾਂ ਨੂੰ ਪੰਜਾਬ ਹੀ ਚੰਗਾ ਲੱਗਦਾ।
ਪੱਕੇ ਤੌਰ ਤੇ ਆਪਣਾ ਘਰ ਬਣਾ ਲਿਆ, ਰਹਿਣ ਆਸਟ੍ਰੇਲੀਆ ਲੱਗੇ, ਚੰਗਾ ਪੰਜਾਬ ਲੱਗਦਾ। ਇੱਥੇ ਜੀ ਲੱਗਿਆ ਕਿ ਨਹੀਂ?
ਜੀ ਪੂਰਾ ਲੱਗਾ।
ਤੇ ਤੁਸੀਂ 2022 ਦੇ ਸੀਜ਼ਨ ਦੇ ਬੈਸਟ ਜਾਫੀ ਬਣੇ ਸੀਗੇ, ਤੇ ਆਹ ਸੀਜ਼ਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਆ ਵੀ ਵਧੀਆ ਸੀਜ਼ਨ ਚੱਲਦਾ ਪਿਆ ਆ। ਸਾਡੀ ਥੋੜੀ ਟੀਮ ਸੀਗੇ, ਬੰਦੇ ਆਏ ਨਹੀਂ ਐਤਕੀ, ਠੀਕ ਆ, ਹੁਣ ਬੈਲੈਂਸ ਆ ਟੀਮ ਤੇ ਜ਼ੋਰ ਮਾਰਦੇ ਆ।
ਤੁਹਾਡੀ ਤਿਆਰੀ ਕਿਵੇਂ ਆ?
ਤਿਆਰੀ ਪੂਰੀ, ਤਿਆਰੀ ਪੂਰੀ ਹੈ ਜੀ।
ਚਾਹੋਗੇ ਕਿ ਮੈਂ ਦੋ ਸੀਜ਼ਨ ਮੇਰੇ ਖਿਆਲ ਦੇ ਤੁਹਾਡੇ ਜਿਹੜੇ ਬੈਸਟ ਰਹੇ ਆ ਆਸਟ੍ਰੇਲੀਆ ਦੇ, ਦੋ ਵਾਰ ਤੁਸੀਂ ਆਸਟ੍ਰੇਲੀਆ ਦੇ ਸੀਜ਼ਨ ਦੇ ਬੈਸਟ ਹੋ, ਇਸ ਵਾਰ ਉਹ ਬੈਸਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜ਼ੋਰ ਮਾਰਾਂਗੇ ਜੀ, ਬਾਕੀ ਰੱਬ ਦੇ ਹੱਥ ਆ, ਆਪਣੇ ਵੱਲੋਂ 100% ਦੇਵਾਂਗੇ।
100%। ਆਸਟ੍ਰੇਲੀਆ ਤੋਂ ਬਾਅਦ ਕਿੱਥੇ ਖੇਡਣਾ?
ਮੈਂ ਕੈਨੇਡਾ।
Good luck. Australia ਤੋਂ ਬਾਅਦ ਜੱਗਾ ਕਹਿੰਦਾ ਵੀ ਮੈਂ ਕੈਨੇਡਾ ਖੇਡਣਾ ਹੈ। ਲਓ ਮੈਚ ਸ਼ੁਰੂ ਕਰਨ ਲੱਗਿਆ।
ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।